ਤਾਂ ਤੁਸੀਂ ਡੇਰੀ ਫਾਰਮ ਬਹੁਤ ਜਿਆਦੇ ਦੇਖੇ ਹੋਣਗੇ ਪਰ ਜਿਸ ਡੇਰੀ ਫਾਰਮ ਤੇ ਅੱਜ ਅਸੀਂ ਆਏ ਆ ਇਸ ਡੇਰੀ ਫਾਰਮ ਦੇ ਕੁਝ ਵੱਖਰੇ ਗੁਣ ਨੇ ਸਭ ਤੋਂ ਪਹਿਲਾ ਗੁਣ ਹੈ ਕਿ ਜਿਨ੍ਹਾਂ ਨੇ ਇਹ ਡੇਰੀ ਫਾਰਮ ਖੋਲਿਆ ਪਹਿਲਾਂ ਤਾਂ ਵਿਦੇਸ਼ ਛੱਡ ਕੇ ਆਏ ਆ ਕੇ ਇੱਕ ਗੱਲ ਐਸੀ ਹੋ ਗਈ ਘਰ ਦੇ ਵਿੱਚ ਕਿ ਇਹਨਾਂ ਦੀ ਜਿਨ੍ਹਾਂ ਦਾ ਡੇਰੀ ਫਾਰਮ ਸਰੂਪ ਸਿੰਘ ਹੁਣਾ ਦੇ ਉਹਨਾਂ ਦੀ ਧਰਮ ਪਤਨੀ ਨੇ ਉਸ ਤੋਂ ਬਾਅਦ ਐਸਾ ਲੀ ਚਲਾਈ ਕਿ ਅੱਜ ਸੈਂਕੜੇ ਗਾਇਆਂ ਇੱਥੇ ਮੌਜੂਦ ਆ ਉਸ ਤੋਂ ਉੱਪਰ ਚਲੇ ਜਾਈਏ ਤਾਂ ਪੂਰਾ ਪਰਿਵਾਰ ਦੋਨੋਂ ਮੀਆਂ ਬੀਵੀ ਆਪ ਔਰ ਬੱਚਾ ਇੱਕ 10ਵੀਂ ਜਮਾਤ ਚ ਔਰ ਇੱਕ 12ਵੀਂ ਚ ਵੱਡਦਾ ਹੈ ਉਹ ਵੀ ਐਸੇ ਡੇਰੀ ਫਾਰਮ ਤੇ ਪੜ੍ਹਾਈ ਦੇ ਨਾਲ ਨਾਲ ਹੱਥ ਵਣਾਉਂਦਾ ਹੈ ਔਰ ਉਹਨੂੰ ਤਨਖਾਹ ਵੀ ਦਿੰਦੇ ਆ ਇਸ ਤੋਂ ਇਲਾਵਾ ਹਾਈ ਟੈਕ ਹੈ ਪੂਰਾ ਅਗਰ ਕਿਹਾ ਜਾਵੇ ਤਾਂ ਕਹਿੰਦੇ ਕਿ ਪੂਰੇ ਪੰਜਾਬ ਵਿੱਚ ਇਹਦੇ ਨਾਲ ਦਾ ਡੇਰੀ ਫਾਰਮ ਨਹੀਂ ਮਿਲ ਸਕਦਾ ਜਿੱਥੇ ਗਾਇਆਂ ਨੂੰ ਆਟੋਮੈਟਿਕ ਨਹਾਉਣ ਲਈ ਸ਼ਾਵਰ ਲੱਗੇਦੇ ਆ 쿨ਰ ਲੱਗੇਦੇ ਆ ਪੱਖੇ ਲੱਗੇਦੇ ਆ ਬਰਸ਼ ਲੱਗੇਦੇ ਆ ਔਰ ਹੱਥ ਨਾਲ ਇੱਥੇ ਕੋਈ ਕੰਮ ਨਹੀਂ ਕੀਤਾ ਜਾਂਦਾ ਸਾਰੇ ਕੰਮ ਮਸ਼ੀਨੀ ਨੇ ਗਾਂ ਚੋਣ ਤੋਂ ਲੈ ਕੇ ਨਮਾਉਣ ਤੱਕ ਜਿਹੜਾ ਹੈ ਉਹ ਸਾਰਾ ਕੁਝ ਮਸ਼ੀਨੀ ਆ ਸਾਡੇ ਨਾਲ ਭੈਣ ਜੀ ਮੌਜੂਦ ਆ ਹੋਰ ਜਾਨਣਾ ਕਿ ਕੀ ਕੀ ਇੱਥੇ ਟੈਕਨੋਲੋਜੀ ਆ ਕੀ ਨਾਂ ਭੈਣ ਜੀ ਦਲਜੀਤਪੁਰ ਜੀ ਜਦੋਂ ਜੀ ਇਹ ਦੱਸੋ ਕਿ ਸੁਭ ਕਿਦਰਾ ਬਣਿਆ ਹੈ ਡੇਰੀ ਕੇ ਬੜੀ ਇੰਟਰਸਟਿੰਗ ਜੀ ਕਹਾਣੀ ਆ ਕਹਿੰਦੇ ਕਿ ਬੇਟੇ ਨੂੰ ਦੁੱਧ ਨਹੀਂ ਪਚਿਆ ਹਾਂਜੀ ਇਸ ਕਰਕੇ ਫਿਰ ਅਸੀਂ ਜਿਹੜੀਆਂ ਇੱਕ ਗਾਂ ਲਿਆਂਦੀ ਮੇਰੇ ਪੇਕਿਆਂ ਤੋਂ ਗਿਫਟ ਹੋਈ ਉਨਾਂ ਨੇ ਉਸ ਤੋਂ ਬਾਅਦ ਅਸੀਂ ਜਦੋਂ ਉਹਨੂੰ ਡਰਾਈ ਕਰਨਾ ਸੀਗਾ ਤੇ ਉਹ ਸੂਣ ਵਾਲੀ ਹੋਈ ਡਰਾਈ ਕੀਤੀ ਤੇ ਦੂਸਰੀ ਗਾਂ ਲਿਆਈ ਉਹਦਾ ਨਾਂ ਅਸੀਂ ਰੱਖਿਆ ਛੋਟੀ ਵੱਛੀ ਵਾਲੀ ਕਿਉਂਕਿ ਉਹਦੀ ਜਿਹੜੀ ਨਾਲ ਪਿੱਛੋਂ ਮੱਛੀ ਆਈ ਸੀ ਬੜੀ ਛੋਟੀ ਸੀਗੀ ਤੇ ਬਹੁਤ ਪਿਆਰੀ ਸੀ ਉਹਦਾ ਨਾਂ ਛੋਟੀ ਵੱਛੀ ਵਾਲੀ ਗਾਂ ਰੱਖਿਆ ਤੇ ਉਹਨੇ ਸਾਨੂੰ ਮਤਲਬ ਵਧੀਆ ਦੁੱਧ ਦਿੱਤਾ ਉਹਨਾਂ ਦਿਨਾਂ ਵਿੱਚ 2009 ਚ 22-24 ਲੀਟਰ ਦੁੱਧ ਦੇਣਾ ਇੱਕ ਆਮ ਗਾਇਆਂ ਵਾਸਤੇ ਏਡੀ ਗੱਲ ਨਹੀਂ ਸੀ ਤੇ ਉਹਦੇ ਤੋਂ ਫਿਰ ਸਾਡਾ ਇੰਟਰਸਟ ਜਿਹੜਾ ਬਣਿਆ ਫਿਰ ਅਸੀਂ ਦੁੱਧ ਜਿਹੜਾ ਲਾਗੇ ਥੋੜੇ ਆਪਣੇ ਦੇਰੀ ਸੀਗੀ ਉੱਥੇ ਵਾਧੂ ਦੁੱਧ ਜਿਹੜਾ ਦੇ ਦੇਣਾ ਫਿਰ ਸਾਡਾ ਮਨ ਕੀਤਾ ਕਿ ਅਸੀਂ ਕੰਮ ਨੂੰ ਹੋਰ ਵਧਾਈਏ ਤੇ ਅਸੀਂ ਫਿਰ ਪੰਜ گاਵਾ ਲਿਆਂਦੀਆਂ ਤਿੰਨ ਹੋਰ ਲਿਆਂਦੀਆਂ ਦੋ ਪਹਿਲੀਆਂ ਸੀਗੀਆਂ ਪੰਜ گاਵਾ ਤੋਂ ਬਾਅਦ ਦੁੱਧ ਜਿਹੜਾ ਸੀਗਾ ਉਹ ਸਾਨੂੰ ਛੱਡ ਕੇ ਆਉਣਾ ਪੈਂਦਾ ਸੀ ਫਿਰ ਸਠਿਆਲੀ ਤੇ ਨੈਸਲੇ ਉਦੋਂ ਉੱਥੇ ਉਹਨਾਂ ਦਾ ਸੈਂਟਰ ਸੀਗਾ ਤੇ ਉਹਨਾਂ ਨੇ ਫਿਰ ਡਾਕਟਰ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਥੋੜਾ ਦੁੱਧ ਵਧਾ ਦਿਓ ਤੇ ਜਿਹੜੀ ਗੱਡੀ ਆ ਤੁਹਾਡੇ ਘਰੇ ਆਏਗੀ ਫਿਰ ਅਸੀਂ ਸਤ ਦੋ گاਵਾ ਹੋਰ ਪਰਚੇਸ ਕੀਤੀਆਂ ਤੇ ਸਤ گاਵਾ ਤੋਂ ਜਿਹੜਾ ਅਸੀਂ ਇਹ ਡੇਰੀ ਫਾਰਮ ਜਿਹੜਾ ਸ਼ੁਰੂ ਕੀਤਾ ਜਿਹੜੀ ਫਿਰ ਪੇਕੇਆ ਤੋਂ ਪਹਿਲੀ ਗਾਂ ਗਿਫਟ ਹੋਈ ਉਹ ਗਾਂ ਅਜੇ ਹੈ ਵਾ ਜਾਂ ਉਹਦੀ ਅੱਗੇ ਜਨਰੇਸ਼ਨ ਹੈ ਪਰ ਉਹਦੀ ਜਨਰੇਸ਼ਨ 9th 8th ਜਨਰੇਸ਼ਨ ਤੇ ਪਹੁੰਚ ਚੁੱਕੇ ਆ ਉਹਦੇ ਬੱਚੇ ਨੇ ਹੁਣ ਇੱਥੇ ਇਸ ਟਾਈਮ ਤੇ 211 ਨੰਬਰ ਦੀ ਵੈ ਛੋਟੀ ਜੀ ਮੱਛੀ ਹੈ ਇਸ ਟਾਈਮ ਨਾਈਥ ਜਨਰੇਸ਼ਨ ਵਿੱਚ ਆਉਂ ਤੁਸੀਂ ਐਵੇਂ ਸੁਣਿਆ ਕਿ ਤੁਸੀਂ ਸਾਰੀਆਂ ਗਾਈਆਂ ਦੇ ਨਾਂ ਰੱਖੇ ਤੇ ਉਹਨਾਂ ਨੂੰ ਨਾਂ ਲੈ ਕੇ ਬੁਲਾਉਂਦੇ ਹੋ ਹਾਂਜੀ ਬਿਲਕੁਲ ਜੀ ਹਾਂਜੀ ਨਾਂ ਲੈ ਕੇ ਇਹ ਆਈਡੀਆ ਜਦੋਂ ਅਸੀਂ ਗਾਵਾਂ ਰੱਖੀਆਂ ਸੀਗੀਆਂ ਜਿਹੜੀ ਮੇਰੇ ਪੇਕਿਆਂ ਤੋਂ ਗਾਂ ਸੀ ਉਹ ਮੇਰੇ ਬੇਟੇ ਨੂੰ ਦਿੱਤੀ ਸੀ ਤੇ ਮੇਰੇ ਉਹਦਾ ਨਾਂ ਅਸੀਂ ਪਰਮ ਗਾਂ ਰੱਖਿਆ ਦੂਸਰੀ ਗਾਂ ਦੇ ਨਾਲ ਇੱਕ ਛੋਟੀ ਵੱਛੀ ਆਈ ਉਹਦਾ ਨਾਂ ਛੋਟੀ ਵੱਛੀ ਵਾਲੀ ਗਾਂ ਰੱਖਿਆ ਫਿਰ ਬਾਅਦ ਚ ਜਿਹੜੀਆਂ ਦੂਸਰੀਆਂ ਖਰੀਦੀਆਂ ਉਹਨਾਂ ਨੂੰ ਫਿਰ ਅਸੀਂ ਜਿਸ ਨਾਂ ਲਾਲ ਗਾਈ ਸੀਗੀ ਰੈੱਡ ਕਲਰ ਦੀ ਸੀ ਉਹਦਾ ਨਾਂ ਲਾਲੀ ਰੱਖਿਆ ਇਸ ਤਰ੍ਹਾਂ ਸਾਰੀਆਂ ਪੂਰੀ ਬੱਚੀ ਪੂਰੀਆਂ ਇਸ ਤਰ੍ਹਾਂ ਬਾਅਦ ਵਿੱਚ ਕੰਚਨ ਸੈਰਾ ਹੀਰੀ ਇਸ ਤਰ੍ਹਾਂ ਸੋਫੀਆ ਮਤਲਬ ਸਾਰੀਆਂ ਹੀ ਬੱਚੀਆਂ ਦੇ ਨਾਂ ਆ ਕੁਝ ਨਾਂ ਸ੍ਰੀਪ ਸਿੰਘ ਸਰਦਾਰ ਸਾਹਿਬ ਦੇ ਆਸਟ੍ਰੇਲੀਆ ਚ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਜਿਹੜੇ ਸ਼ਹਿਰ ਜਿੱਥੇ ਜਿੱਥੇ ਉਹ ਰਹੇ ਉਹਨਾਂ ਦੇ ਨਾਂ ਤੇ ਰੱਖਿਆ ਜਿਵੇਂ ਸਿਡਨੀ ਫਿਰ ਬ੍ਰਿਸਬਨ ਇਸ ਤਰ੍ਹਾਂ ਹੋਰ ਵੀ ਸੋਹਣੇ ਸੋਹਣੇ ਨਾਮ ਜਿਸ ਤਰ੍ਹਾਂ ਸਪਨਾ ਆ ਪਰ ਸਾਰੀਆਂ ਆਪਣੇ ਨਾਂ ਪਛਾਣਦੀਆਂ ਨੇ ਹਾਂਜੀ ਇਹਨਾਂ ਨੂੰ ਕਈਆਂ ਨੂੰ ਪਹਿਚਾਨ ਆ ਕਈਆਂ ਨੂੰ ਨਹੀਂ ਪਹਿਚਾਨ ਇਹ ਸ੍ਰੀ ਟੈਕਨੋਲੋਜੀ ਦੇ ਪਹਿਚਾਨ ਆ ਕਿ ਇਹਨਾਂ ਦੇ ਨਾਮ ਆ ਪਰ ਇਹਨਾਂ ਨੂੰ ਇੰਨੀ ਪਹਿਚਾਨ ਨਹੀਂ ਕਿਉਂਕਿ ਇਹ ਐਨੀਮਲਸ ਨੇ ਤੇ ਕੁਝ گاਵਾਵਾ ਜਿਨ੍ਹਾਂ ਨੂੰ ਆਪਣੀ ਨਾਂ ਪੂਰੀ ਪਹਿਚਾਨ ਆ ਜਿਵੇਂ ਸਾਡੇ ਉੱਥੇ ਗਿਰ ਗਾਂ ਆ ਉਹਨੂੰ ਸੁੰਦਰੀ ਕਹੋ ਤੇ ਉਹ ਆਏਗੀ ਗਿਰਲੈਂਡੋ ਆ ਉਹਨੂੰ ਕਹੋਗੇ ਤੇ ਆਊਗੀ ਉਹ ਅਸੀਂ ਕ੍ਰਾਸ ਬਰੀਡ ਦੇ ਆ گاਵਾ ਤਿਆਰ ਕਰਦੇ ਆ ਕਿਉਂਕਿ ਸਾਨੂੰ ਐਚ ਐਫ ਦੇ ਨਾਲ ਨਾਲ ਕ੍ਰਾਸ ਬਰੀਡ ਦਾ ਵੀ ਬੜਾ ਸ਼ੌਂਕ ਆ ਔਰ ਡਿਫਰੈਂਟ ਡਿਫਰੈਂਟ ਬਰੀਡ ਰੱਖਣ ਦਾ ਵੀ ਸ਼ੌਂਕ ਆ ਇਹ ਹੁਣ ਦੇਖਿਆ ਜਾਵੇ ਤਾਂ ਇੱਕ ਗਾਂ ਤੋਂ ਸ਼ੁਰੂ ਕਰਨ ਵਾਲਾ ਡੇਰੀ ਫਾਰਮ ਅੱਜ ਕਿੰਨੀਆਂ ਗਾਵੀਆਂ ਨੇ ਅੱਜ ਸਾਡੇ ਕੋਲੋਂ ਤਕਰੀਬਨ ਕੋਈ 225 ਦੇ ਕਰੀਬ ਕਰੀਬ ਹੋਣਗੇ ਐਨੀਮਲ ਇਹਦੇ ਚ ਫਿਰ ਮਿਹਨਤ ਔਰ ਕਿੰਨੀ ਕਿ ਲਗਨ ਦੇ ਨਾਲ ਕੰਮ ਕੀਤਾ ਬਹੁਤ ਪੂਰੀ ਮਿਹਨਤ ਨਾਲ ਪੂਰੀ ਮਿਹਨਤ ਨਾਲ ਪਲੱਸ ਆਪਣੇ ਲਗਨ ਦੇ ਨਾਲ ਪਲੱਸ ਇਹਨਾਂ ਦੇ ਨਾਲ ਪਿਆਰ ਤੇ ਮੋਹ ਦੇ ਨਾਲ ਜੇ ਸਾਨੂੰ ਇਹਨਾਂ ਨਾਲ ਜਿੰਨਾ ਪਿਆਰ ਆ ਜਿੰਨੀ ਐਟੈਚਮੈਂਟ ਆ ਉਹਨੇ ਹੀ ਇਹ ਜਿਹੜਿਆ ਵਫਾ ਕਰਦੇ ਨੇ ਉਹਨੇ ਮਤਲਬ ਇਹ ਖੁਸ਼ ਰਹਿੰਦੇ ਨੇ ਤੇ ਸਾਨੂੰ ਵੀ ਵਧੀਆ ਲੱਗਦਾ ਫਿਰ ਇਹਨਾਂ ਨਾਲ ਕਿ ਵੀ ਪਤਾ ਲੱਗਾ ਕਿ ਦੋ ਬੱਚੇ ਨੇ ਤੁਹਾਡੇ ਇੱਕ 10ਵੀਂ ਔਰ ਇੱਕ 12ਵੀਂ ਜਮਾਤ ਚ ਪੜ੍ਹਦੇ ਆ ਉਹਨਾਂ ਨੂੰ ਵੀ ਨਾਲ ਤੁਸੀਂ ਹਾਂਜੀ ਉਹ ਵੀ ਸਾਡੇ ਨਾਲ ਹੀ ਫਾਰਮ ਤੇ ਕੰਮ ਕਰਦੇ ਆ ਇਹ ਮੇਰਾ ਵੱਡਾ ਬੇਟਾ ਹੈ ਪਰਮਬੀਰ ਸਿੰਘ ਤੇ ਇਹਦਾ ਕੰਮ ਹੁੰਦਾ ਹੈ ਜਦੋਂ ਗਾਵਾਂ ਨੇ ਕਾਵਿੰਗ ਕਰਨੀ ਆ ਤੇ ਕਾਫ ਦੀ ਮੈਨੇਜਮੈਂਟ ਸਾਰੀ ਇਹ ਸੰਭਾਲਦਾ ਬੱਚਿਆਂ ਨੂੰ ਕਿੰਨਾ ਦੁੱਧ ਪਿਉਣਾ ਕਦੋਂ ਘਟਾਉਣਾ ਕਿੰਨੀ ਫੀਡ ਖਵਾਉਣੀ ਕਿੰਨਾ ਹੇਥ ਖਵਾਉਣਾ ਕਿਉਂਕਿ ਅਸੀਂ ਆਪਣੇ ਜਿਹੜੇ ਕਾਫਿਆਂ ਦਾ ਨੂੰ ਫੀਡ ਤੇ ਹੇਥ ਤੇ ਹੀ ਰੱਖਦੇ ਆ ਇਹ ਹੇ ਦੇ ਨਾਲ ਸਾਡੇ ਜਿਹੜੇ ਕਾਫਿਆਂ ਦਾ ਰਿਊਮਨ ਵਧੀਆ ਬਣਦਾ ਆ ਤੇ ਉਹਨਾਂ ਦੇ ਜਿਹੜੀ ਫੈਟ ਐਕਸਟਰਾ ਨਹੀਂ ਆਉਂਦੀ ਤੇ ਸਾਰਿਆਂ ਦੇ ਕਹਿੰਦੇ ਡਿਪਾਰਟਮੈਂਟ ਵੀ ਤੁਸੀਂ ਵੰਡੇ ਤੇ ਫੈਮਿਲੀ ਹਾਂਜੀ ਤੇ ਜਿਹੜਾ ਛੋਟਾ ਬੇਟਾ ਆ ਉਹਦਾ ਜਿਹੜਾ ਡਿਪਾਰਟਮੈਂਟ ਆ ਉਹਨੇ ਫੀਡਿੰਗ ਕਰਨੀ ਆ ਟੀਐਮਆਰ ਉਹਨੇ ਕਰਨੀ ਆ ਕਿੰਨੀ ਕਰਨੀ ਆ ਉਹਨੂੰ ਸਾਰਾ ਪਤਾ ਹੁੰਦਾ ਤੇ ਸਾਰਿਆਂ ਜਿਹੜੀਆਂ ਗਾਵਾਂ ਆ ਉਹਨਾਂ ਦੇ ਅਲੱਗ-ਅਲੱਗ ਪੈਨ ਆ ਕਿ ਕਿਹੜੀ ਜਿਹੜੀਆਂ ਦੁੱਧ ਦੇ ਅਕੋਰਡਿੰਗਲੀ ਪੈਨ ਹੁੰਦੇ ਆ ਇੱਕ ਪੈਨ ਵਿੱਚ 15 ਤੋਂ 14 ਤੋਂ 15 ਗਾਵਾਂ ਹੁੰਦੀਆਂ ਅੱਜ ਅਸੀਂ ਉਹਨਾਂ ਦੀ 18 ਦੀ ਹੁੰਦੀ ਆ ਪਰ ਪੈਨ ਦੇ ਵਿੱਚ ਅਸੀਂ ਤਕਰੀਬਨ 14-15 گاਵਾ ਹੀ ਰੱਖਦੇ ਹਾਂ ਤਾਂ ਕਿ ਲੇਬਰ ਫੋਰਕ ਜੇ 225 ਦੇ ਕਰੀਬ ਤੁਹਾਡੇ ਕੋ ਗਾਵਾਂ ਨੇ ਤਾਂ ਇਹਨਾਂ ਲਈ ਲੇਬਰ ਵੀ ਬਹੁਤ ਚੱਲ ਤਿੰਨ ਤਿੰਨ ਆਦਮੀ ਸਾਰਾ ਕੁਝ ਆਟੋਮੈਟਿਕ ਹੈ ਤਸਵੀਰ ਦੇਖ ਲਵੋ ਇੱਥੋਂ ਤੱਕ ਕਿ ਜਿਹੜਾ ਗੋਆ ਚੁਕਣਾ ਹੈ ਉਹ ਵੀ ਆਟੋਮੈਟਿਕ ਹੈ ਤਸਵੀਰ ਆਪਣੇ ਆਪ ਸ਼ਾਵਰ ਚੱਲਣਗੇ ਆਪਣੇ ਆਪ ਗਾਈਆਂ ਜੋ ਹੈ ਨਹਾਉਣ ਗਈਆਂ ਪਾਣੀ ਪੀਣ ਗਈਆਂ ਆਟੋਮੈਟਿਕ ਬਰਸ਼ ਲੱਗੇ ਤੇ ਆ ਪੂਰਾ ਪਰਿਵਾਰ ਜੋ ਹੈ ਉਏ ਅਤਿ ਆਧੁਨਿਕ ਡੇਰੀ ਫਾਰਮ ਚਲਾਉਂਦਾ ਇਹਦੇ ਨਾਲ ਦਾ ਕਹਿੰਦੇ ਡੇਰੀ ਫਾਰਮ ਜੋ ਹੈ ਪੂਰੇ ਪੰਜਾਬ ਦੇ ਵਿੱਚ ਨਹੀਂ ਆ ਇੱਕ ਖਾਸ ਤਰ੍ਹਾਂ ਦਾ ਯੰਤਰ ਜੋ ਹੈ ਉਹ ਵੀ ਗਾਂ ਨੂੰ ਲੱਗਾ ਦਾ ਗੱਲਬਾਤ ਕਰਾਂਗੇ ਇਸ ਡੇਰੀ ਫਾਰਮ ਦੇ ਮਾਲਕ ਸਰੂਪ ਸਿੰਘ ਜਣਾ ਸਰੂਪ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਰੂਪਾ ਜੀ ਇਹ ਦੱਸੋ ਕਿ ਜਿਸ ਤਰ੍ਹਾਂ ਤੁਹਾਡੇ ਧਰਮ ਪਤਨੀ ਹੋਣਾ ਨੇ ਦੱਸਿਆ ਕਿ ਸਵਬ ਬਣਿਆ ਇੱਕ ਗਾਂ ਤੋਂ ਉਸ ਤੋਂ ਬਾਅਦ ਮਹਾਰਾਜ ਨੇ ਕਿਰਪਾ ਕੀਤੀ ਜਾਂ ਤੁਸੀਂ ਮਿਹਰਬਾਨੀ ਕੀਤੀ ਕਿ ਅੱਜ ਵੱਡਾ ਹਾਈ ਟੈਕ ਇਹ ਕਿਹੜੇ ਕਿਹੜੀ ਟੈਕਨੀਕ ਦੇ ਨਾਲ ਇਸ ਡੇਰੀ ਫਾਰਮ ਤੇ ਕੰਮ ਕਰਦੇ ਹੋ ਟੈਕਨੀਕਾਂ ਦੇ کافی ਆ ਵੇਖੋ ਜਿ ਤਰ੍ਹਾਂ ਸਕ੍ਰੈਪਰ ਆ ਇਹ ਗੋਬਰ ਹੁਣ ਬੰਦਾ ਆਰਾਮ ਨਾਲ ਖਲੋਤਾ ਨਹੀਂਦਾ ਇੰਨੇ ਪਸ਼ੂਆਂ ਦਾ ਗੋਬਰੀ ਨਹੀਂ ਚੁੱਕ ਸਕਦਾ ਕੋਈ ਤੇ ਆਪਦੇ ਆਪ ਵੀ ਮੋਟਰਾਂ ਲੱਗੀਆਂ ਨਾਲ ਹੀ ਸਕ੍ਰੈਪਰ ਦੇ ਨਾਲ ਹੁੰਜ ਕੇ ਉਹਦੇ ਵਿੱਚ ਚਲਾ ਜਾਂਦਾ ਆ ਜਵੇਂ ਚੱਲਦਾ ਵੀ ਬੈਡਰ ਵੇਖ ਸਕਦੇ ਹਣਾ ਤੇ ਸੇ ਮੇਨ ਗੱਲ ਤੇ ਗੋਬਰ ਦੀ ਹੀ ਹੁੰਦੀ ਹੈ ਜਿਆਦਾ ਦੂਸਰਾ ਇਹਨਾਂ ਨੂੰ ਚੁਵਾਈ ਕਰਨ ਦਾ ਚੁਵਾਈ ਹੀ ਡਿਪੈਂਡ ਡਿਸਾਈਡ ਕਰਦੀ ਕਿ ਤੁਸੀਂ ਕਿੰਨੀਆਂ ਗਾਵਾਂ ਰੱਖ ਸਕਦੇ ਆ 3 ਘੰਟੇ 4 ਘੰਟੇ ਦੀ ਤੁਹਾਡੀ ਚੁਆਈ ਹੋ ਜੇ ਉਹਦੇ ਲਈ ਪਾਰਲਰ ਲੱਗਿਆ ਜੇ ਲੋਡ ਪਈ ਤਾਂ ਵੱਡਾ ਵੀ ਹੋ ਜਾਊਗਾ ਸਮੇਂ ਦੇ ਨਾਲ ਇਸ ਵੇਲੇ 12 ਗਾਵਾਂ ਚੋਂਦਾ ਉਹ ਤੇ ਜੇ ਗਾਵਾਂ ਵਧੀਆਂ ਜਾਣਗੀਆਂ ਤੇ ਉਹ 24 ਆਲਾ 30 ਆਲਾ 50 ਆਲਾ ਐਟ ਆ ਟਾਈਮ ਹੋ ਜਾਊਗਾ ਕੋਈ ਚੱਕਰ ਨਹੀਂ ਫਿਰ ਉਹਦੇ ਲਈ ਸੰਦ ਲੱਗਦੇ ਜਿਵੇਂ ਮੱਕੀ ਬੀਜਣੀ ਆਪਾਂ ਉਹਨਾਂ ਆਟੋਮੈਟਿਕ ਬਲੰਟਰ ਪਏ ਆ ਸੰਦ ਮਸ਼ੀਨਰੀ ਟਰੈਕਟਰ ਮੇਨ ਕੰਮ ਟਰੈਕਟਰਾਂ ਦਾ ਹੀ ਆ ਪੱਠੇ ਵੀ ਟਰੈਕਟਰਾਂ ਨੇ ਪਾਉਣੇ ਪੱਠੇ ਬੈਲੀਆਂ ਤੇ ਤਿਆਰ ਵੀ ਟਰੈਕਟਰਾਂ ਨੇ ਕਰਨੇ ਕੱਟ ਕੇ ਵੀ ਟਰੈਕਟਰਾਂ ਨਾਲੇ ਲਿਆਉਣੇ ਲੇ ਤੜਾਈ ਕਰਦੇ ਆ ਸਾਇਲੇਜ ਦੇ ਉਹ ਵੀ ਟਰੈਕਟਰ ਹੀ ਕਰਦੇ ਆ ਮਾ ਮਸ਼ੀਨਰੀ ਦੇ ਨਾਲ ਹੀ ਸਾਰੀ ਖੇਡ ਹੈ ਜੀ ਹੋਰ ਬੜੀ ਇੰਟਰਸਟਿੰਗ ਸਾਨੂੰ ਲੱਗੀ ਕਿ ਜਦੋਂ ਤੁਸੀਂ ਆਸਟ੍ਰੇਲੀਆ ਚ ਸੀ ਜਿਹੜੇ ਜਿਹੜੇ ਸ਼ਹਿਰ ਰਹੇ ਤੁਹਾਡੇ ਧਰਮ ਪਤਨੀ ਕਹਿੰਦੇ ਕਿ ਉਹ ਡਾਈਆਂ ਦੇ ਨਾਮ ਹੀ ਆ ਕੇ ਤਰਦਾਰ ਹੋਣਾ ਨੇ ਉਹ ਸ਼ਹਿਰ ਦੇ ਨਾਮ ਤੇ ਰੱਖ ਲਏ ਹੋਰ ਰੱਖੇ ਕਈ گاਵਾਂ ਦੇ ਨਾਮ ਤੇ ਉਹ ਮੱਲੇ ਇੱਕ ਜਿੱਦ ਹਾਂ ਅਸਲੀਆ ਤੇ ਬੜਾ ਯਾਦ ਆ ਮਤਲਬ ਜਿਵੇਂ ਕੋਈ ਇੱਕ ਲਾਹੀਨ ਆ ਜਿਵੇਂ ਇੱਕ ਉਹਦਾ ਨਾ ਸਿਡਨੀ ਆ ਉਹਦੀ ਜਿਹੜਾ ਅੱਗੇ ਬੱਚਾ ਹੋ ਗਿਆ ਮੈਲਬਰਨ ਉਹ ਬ੍ਰਿਸਬੇਨ ਇਤਨਾ ਨਾਂ ਆ ਰਹਾ ਦਿੱਤੇ ਵਕਲਾ ਕੋਈ ਹੀਰੋਨਾ ਦੇ ਨਾਮ ਹੀ ਰੱਖੇ ਆ ਉਹੀ ਪੰਜਾਬੀ ਨਾਮ ਹੀ ਰੱਖੇ ਆ ਇਹਦੇ ਨਾਲ ਸਾਰੇ ਤਰ੍ਹਾਂ ਦੇ ਨਾਮ ਜਿਹੜੇ ਜਿਹੜੇ ਤਰ੍ਹਾਂ ਦੀ ਲਾਈਨ ਆ ਮਤਲਬ ਅਲੱਗ-ਅਲੱਗ ਲਾਈਨਾਂ ਚੱਲਦੀਆਂ ਨੇ گاਵਾਂ ਦੀਆਂ ਉਹਨਾਂ ਦੇ ਪਰਿਵਾਰ ਦੀਆਂ ਉਹ ਅਲੱਗ-ਅਲੱਗ ਲਾਂ ਦਿੱਤੇ ਆ ਐਵੇਂ ਖਾਸ ਗੱਲ ਅਸੀਂ ਤੁਹਾਡੀ ਵੀ ਆ ਕਿ ਕਿ ਤੁਹਾਡੇ ਬੱਚੇ ਪੜ੍ਹਦੇ ਵੀ ਆ ਔਰ ਤੁਹਾਡਾ ਹੱਥ ਵੀ ਬੰਡਉਂਦੇ ਆ ਇਸ ਗੱਲ ਨੂੰ ਤੁਸੀਂ ਕਿੱਦਾਂ ਨਾਲ ਤੋਰਿਆ ਕਿ ਆਮ ਤਨੇ ਤੇ ਪਰਿਵਾਰ ਸੋਚਦੇ ਕਿ ਯਾਰ ਬੱਚਿਆਂ ਨੂੰ ਕਹਦਾ ਨਾਲ ਲਾਉਣਾ ਬੱਚੇ ਪਹਿਲਾਂ ਪੜ੍ਹ ਲੈਣ ਉਹ ਵੇਖੋ ਸਰ ਪੜ੍ਹਾਈ ਤੇ ਇੱਕ ਹੁੰਦੀ ਆ ਨਾ ਥਿਊਰੀ ਹੁੰਦੀ ਆ ਤੇ ਪ੍ਰੈਕਟੀਕਲ ਜਿਹਨੇ ਚਿਰ ਬੱਚਾ ਨਹੀਂ ਨਾ ਕਰਦਾ ਉਹ ਥਿਊਰੀ ਵੀ ਕਿਸੇ ਕੰਮ ਦੀ ਨਹੀਂ ਮੈਂ ਤਾਂ ਕਹਿੰ ਮੈਂ بڑے ਬੱਚੇ ਵੇਖੇ ਪੜ੍ਹ ਲਿਖ ਕੇ ਸਰਕਾਰੀ ਨੌਕਰੀਆਂ ਦੇ ਚੰਗੇ ਸਾਰੇ ਇੱਕੋ ਗੱਲ ਕਰੀ ਜਾਂਦੇ ਸਰਕਾਰੀ ਨੌਕਰੀ ਹੋਣੀ ਚਾਹੀਦੀ ਸਰਕਾਰੀ ਨੌਕਰੀ ਹੋਣੀ ਚਾਹੀਦੀ ਸਰਕਾਰੀ ਨੌਕਰੀ ਤੋਂ ਵੀ ਅਲੱਗਾ ਕੁਝ ਹੈਗਾ ਟੱਡੇ ਆਪਣੇ ਕੰਮ ਨੌਕਰੀ ਮੀਨਸ ਨੌਂਕਰ ਅਸੀਂ ਨਹੀਂ ਆਪਣੇ ਬੱਚਿਆਂ ਨੂੰ ਨੌਂਕਰ ਬਣਾਉਣਾ ਚਾਹੁੰਦੇ ਇਸ ਲਈ ਇਹਨਾਂ ਨੂੰ ਕੰਮ ਵਿੱਚ ਪਾਇਆ ਆਪਣਾ ਬਿਜ਼ਨਸ ਟੈਕਨੀਕ ਤੇ ਅਸੀਂ ਤੁਹਾਡੀ ਵੇਖੀ ਸਾਰੀ ਬੜਾ ਹਾਈ ਟੈਕ ਆ ਪਰ ਇੱਕ ਵੱਖਰੀ ਤਰ੍ਹਾਂ ਦੀ ਚੀਜ਼ ਦੇਖੀ ਜਿਹੜੀ ਤੁਸੀਂ ਗਾਈਆਂ ਦੇ ਪੈਰਾਂ ਚ ਲਾਈ ਦੀ ਇੱਕ ਡਿਵਾਈਸ ਲੱਗੀ ਦੀ ਹੈ ਦੋ ਤਰ੍ਹਾਂ ਦੀ ਗਾਈਆਂ ਦੇ ਪੈਰਾਂ ਉ ਉਹ ਡਿਵਾਈਸ ਕੀ ਆ ਉਹ ਸਰ ਇਹ ਕਹਿੰਦੇ ਮਿਲਕ ਰਿਕਾਰਡਿੰਗ ਵਾਸਤੇ ਆ ਮਿਲ ਕੇ ਰਿਕਾਰਡ ਕਰਦਾ ਤੇ ਦੂਸਰੀ ਹੈਗੀ ਆ ਜਿਹੜੀ ਇਹਨਾਂ ਦੀ ਹੈਲਥ ਮੈਨੇਜਿੰਗ ਸਿਸਟਮ ਉਹ ਹੈਲਥ ਮੈਨੇਜ ਕਰਾਂ ਤੇ ਪਸ਼ੂ ਜਿਆਦਾ ਜਦੋਂ ਆਉਂਦੇ ਫਿਰ ਉਹ ਲਾਉਣੀ ਪੈਂਦੀ ਆ ਮਤਲਬ ਕਿਸੇ ਵੇਲੇ ਆਪਾਂ ਤੁਸੀਂ ਫਾਰਮ 'ਚ ਨਹੀਂ ਵੀ ਆਉਂਦੇ ਤਾਂ ਵੀ ਤਾਂ ਉਹਨਾਂ ਦੀ ਹਰ ਵੇਲੇ ਉਹਨਾਂ ਦੇ ਨਜ਼ਰ ਆ ਤੁਹਾਡੀ ਮਤਲਬ ਚੌਂਕੀਦਾਰ ਆ ਉਹਦੇ ਪੈਰ 'ਚ ਲੱਗਾ ਜੇ ਬਿਮਾਰ ਹੁੰਦੀ ਆ ਦੱਸੂਗਾ ਚੌਂਕੀਦਾਰ ਵੀ ਆਦਾ ਗਾਂ ਬਿਮਾਰ ਹੈ ਇਹਨੂੰ ਤੇਰਾ ਇਲਾਜ ਕਰੋ ਤੇ ਜਿਹੜਾ ਪਹਿਲੀ ਸਟੇਜ ਤੇ ਇਲਾਜ ਹੋ ਜਾਣਾ ਉਹ ਪਸ਼ੂ ਵੀ ਕੰਡਮ ਨਹੀਂ ਹੁੰਦਾ ਤੇ ਦਵਾਈ ਵੀ ਘੱਟ ਲੱਗਦੀ ਆ ਜਲਦੀ ਠੀਕ ਹੋ ਜਾਂਦਾ ਕੁਝ ਸੱਜਣਾਂ ਤੇ ਡੇਰੀ ਫਾਰਮ ਵੇਖਣ ਵੀ ਆਏ ਉਹਨਾਂ ਨਾਲ ਵੀ ਗੱਲ ਕਰ ਰਹੇ ਨੇ ਕੀ ਨਾਮ ਆ ਜੀ ਰਾਜ ਗੁਰਿੰਦਰ ਸਿੰਘ ਕਿਤੋਂ ਵੇਖਣ ਆਏ ਜੀ ਫੇ ਡੇਰੀ ਫਾਰਮ ਬਟਾਲੇ ਤੋਂ ਜੀ ਅੱਛਾ ਜੀ ਕਿਸ ਤਰ੍ਹਾਂ ਚਲਾ ਕੇ ਡੇਰੀ ਫਾਰਮ ਬਹੁਤ ਵਧੀਆ ਲੱਗਾ ਜੀ ਡੇਰੀ ਫਾਰਮ ਪੂਰਾ ਹਾਈ ਟੈਕ ਤੇ ਪੂਰਾ ਬੱਚੇ ਵੀ ਕੰਮ ਕਰਦੇ ਆ ਸਾਰਾ ਪਰਿਵਾਰ ਵਧੀਆ ਤਰੀਕੇ ਨਾਲ ਆਪਣੇ ਆਪਣੇ ਕਾਬਲੀਅਤ ਦਾ ਫਾਇਦਾ ਆਪਣੇ ਦੇਸ਼ ਨੂੰ ਦੇ ਰਹੇ ਨੇ ਇਹ ਨਹੀਂ ਕਿ ਆਪਣੀ ਕਾਬਲੀਅਤ ਦਾ ਫਾਇਦਾ ਜਾ ਕੇ ਅਮਰੀਕਾ ਕੈਨੇਡਾ ਨੂੰ ਦੇਣ ਨਾਲੋਂ ਇੱਥੇ ਦੇ ਰਹੇ ਨੇ ਆ ਹੁਣ ਇਹਨਾਂ ਦੱਸਿਆ ਮੈਨੂੰ ਵੀ ਆ ਜਿਹੜੀਆਂ ਇਹਨਾਂ ਦੀਆਂ ਵਹਿੜਾਂ ਆ ਇਹ ਫੀਡ ਤੋਂ ਬਗੈਰ ਇਹਨਾਂ ਨੇ ਤਿਆਰ ਕੀਤੀਆਂ ਹੁਣ ਇਹਨਾਂ ਵੱਲ ਕੈਮਰਾ ਮਾਰ ਕੇ ਦੇਖ ਲਓ ਇਹਨਾਂ ਦੀ ਸਿਹਤ ਵੇਖ ਲਓ ਔਰ ਜੇ ਫੀਡ ਤੋਂ ਬਗੈਰ ਤਿਆਰ ਕੀਤੀਆਂ ਨੇ ਤੇ ਸਾਇਲਜ ਕਿੰਨੀ ਤਾਕਤ ਹੋਏਗੀ ਕਿ ਇਹਨਾਂ ਨੂੰ ਫੀਡ ਪਾਉਣ ਦੀ ਵੀ ਲੋੜ ਨਹੀਂ ਹੈਗੀ ਔਰ ਬੜੀ ਬੜੀ ਵਧੀਆ ਟੈਕਨੀਕਾਂ ਇਹਨਾਂ ਨੇ ਹੁਣ ਪੈਰਾਂ ਤੇ ਜਿਹੜੇ ਪਾਏ ਬਹੁਤ ਹੀ ਵਧੀਆ ਲੱਗਾ ਮੈਂ ਤੇ ਕਹਿੰਦਾ ਕਿ ਪੰਜਾਬ ਨੂੰ ਸਿੱਖਣਾ ਚਾਹੀਦਾ ਕੁਝ ਇਹਦੇ ਤੋਂ ਇਹਨਾਂ ਤੋਂ ਸਿੱਖ ਕੇ ਔਰ ਇਹਨਾਂ ਦੇ ਲੀਹਾਂ ਤੇ ਚੱਲਣਾ ਚਾਹੀਦਾ ਇਹ ਉਹ ਲੋਕ ਨੇ ਜਿਹੜੇ ਲੋਕ ਜਿਹੜਾ ਕਿ ਪਾਤਰ ਨੇ ਗਾਣਾ ਗਾਇਆ ਸੀ ਨਾ ਕਿ ਮੈਂ ਰਾਹਾਂ ਤੇ ਨਹੀਂ ਚੱਲਦਾ ਮੈਂ ਚੱਲਦਾ ਤੇ ਰਾਹ ਬਣਦੇ ਇਹ ਉਹ ਲੋਕ ਨੇ ਜਿਹੜੇ ਰਾਹ ਬਣਾਉਂਦੇ ਨਹੀਂ ਪਰ ਇਹਨਾਂ ਦੇ ਰਾਹਾਂ ਤੇ ਚੱਲਣਾ ਵੀ ਚਾਹੀਦਾ ਚੱਲ ਬਾਕੀ ਲੋਕਾਂ ਨੂੰ ਇਹਨਾਂ ਦੇ ਰਾਹ ਤੇ ਚੱਲਣਾ ਚਾਹੀਦਾ ਬਿਲਕੁਲ ਕਹਿੰਦੇ ਕਿ surjit مرحوم surjit patar khunane ਕੁਝ ਸਦਰਾ ਲਿਖੀਆਂ ਸੀ ਕਿ ਮੈਂ ਰਾਹਾਂ ਤੇ ਨਹੀਂ ਚੱਲਦਾ ਜਦੋਂ ਮੈਂ ਚੱਲਦਾ ਤੇ ਉਹ ਰਾਹ ਬਣਦੇ ਨੇ ਲੋਕ ਜ਼ਿਆਦਾਤਰ ਵਿਦੇਸ਼ਾਂ ਨੂੰ ਭੱਜਦੇ ਆ ਪਰ ਸਰੂਪ ਸਿੰਘ ਉਹ ਸ਼ਖਸਾ ਜਿਹੜੇ ਵਿਦੇਸ਼ ਛੱਡ ਕੇ ਭਾਰਤ ਆਏ ਆਪਣੀ ਧਰਤੀ ਆਪਣੀ ਮਿੱਟੀ ਨਾਲ ਜੁੜੇ ਤੇ ਇਸ ਟਾਈਮ ਪੰਜਾਬ ਦਾ ਸਭ ਤੋਂ ਵੱਧ ਹਾਈ ਟੈਕ ਡੇਰੀ ਫਾਰਮ ਚਲਾ ਰਹੇ ਔਰ ਪੂਰਾ ਜਿਹੜਾ ਪਰਿਵਾਰ ਚਲਾ ਰਿਹਾ ਦੂਰੋਂ ਦੂਰੋਂ ਲੋਕ ਇਸ ਜਿਹੇ ਫਾਰਮ ਨੂੰ ਦੇਖਣ ਵੀ ਆਉਂਦੇ ਨੇ ਸਭ ਤੋਂ ਵੱਡੀ ਟੈਕਨੀਕ ਦੀ ਗੱਲ ਕਰਾਂ ਤਾਂ ਜਿੰਨੀਆਂ ਵੀ ਇੱਥੇ ਗਾਈਆਂ ਨੇ 200 ਤੋਂ ਵੱਧ ਉਹਨਾਂ ਦੇ ਨਾਮ ਨੇ ਨੰਬਰ ਨੇ ਇਸ ਤੋਂ ਇਲਾਵਾ ਸਾਰਾ ਕੁਝ ਮਸ਼ੀਨੀ ਹੈ ਔਰ ਇਸ ਤੋਂ ਵੀ ਵੱਡੀ ਗੱਲ ਇਹ ਕਿ ਘਰ ਬੈਠੇ ਹੀ ਇਹ ਗਾਈ ਦਾ ਹਾਲ ਚਾਲ ਜਾਣ ਲੈਂਦੇ ਆ ਕਿ ਕਿੰਨਾ ਦੁੱਧ ਦਿੱਤਾ ਕਿੰਨੇ ਪੱਠੇ ਖਾਦੇ ਪਰਿਵਾਰ ਵੀ ਨਾਲ ਜੁੜਿਆ ਹੈ ਕਹਿੰਦੇ ਕਿ ਨੌਕਰ ਬਣਾਉਣ ਨਾਲੋਂ ਮਾਲਕ ਬਣਾਇਆ ਚੰਗਾ ਇਸ ਲਈ ਜੋ ਹੈ ਡੇਰੀ ਫਾਰਮ ਤੇ ਅਸੀਂ ਬੱਚਿਆਂ ਨੂੰ ਨਾਲ ਜੋੜਿਆ ਦਾ ਕੈਮਰਾਮੈਨ ਪੰਡਿਤ ਨਾਲ ਪੰਜਾਬੀ ਬੈਟਿੰਗ ਲਈ ਨਹੀਂ ਤੇ ਲੂਥਰਾ ਗੁਰਦਾਸਪੁਰ